ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Sakhiya ਚੈਨਲ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਗੁਰੂ ਨਾਨਕ ਦੇਵ ਜੀ ਇੱਕ ਵਲੀ ਕੰਧਾਰੀ, ਜੋ ਇੱਕ ਪਹਾੜ ਵਿੱਚ ਬੈਠ ਕੇ ਤਪੱਸਿਆ ਕਰ ਰਿਹਾ ਸੀ, ਉਸ ਨੂੰ ਕੀ ਉਪਦੇਸ਼ ਦਿੰਦੇ ਹਨ, ਆਓ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਅੱਲਾ ਦਾ ਨਾਮ ਜਪਣ ਵਾਲਾ ਜੇਕਰ ਅੱਲਾ ਦੇ ਨਾਮ ਉੱਤੇ ਦੋ ਘੁੱਟ ਪਾਣੀ ਵੀ ਨਹੀਂ ਪਿਆ ਸਕਦਾ, ਤਾਂ ਫਿਰ ਅਜਿਹੀ ਬੰਦਗੀ ਦਾ ਕੀ ਕੰਮ? ਸਾਰੇ ਬੰਦੇ ਅੱਲਾ ਦੇ ਹਨ ਤੇ ਸਾਰਿਆਂ ਨੂੰ ਇੱਕ ਸਮਾਨ ਮੰਨ ਕੇ ਉਹਨਾਂ ਨੂੰ ਦੁਤਕਾਰਨਾ ਨਹੀਂ ਚਾਹੀਦਾ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮੁਜ਼ੱਫਰਾਬਾਦ ਕਸ਼ਮੀਰ ਤੋਂ ਹੁੰਦੇ ਹੋਏ ਅੱਗੇ ਵਧੇ ਤਾਂ ਇੱਕ ਛੋਟੀ ਜਿਹੀ ਪਹਾੜੀ ਦੀ ਤਲਹੱਟੀ ਵਿੱਚ ਆ ਵਿਰਾਜੇ। ਦੂਰ ਦੂਰ ਤੱਕ ਪਾਣੀ ਨਾ ਹੋਣ ਦੇ ਕਾਰਨ ਉਹ ਸਥਾਨ ਨਿਰਜਨ ਸੀ, ਕਿਉਂਕਿ ਉਹਨਾਂ ਦਿਨਾਂ ਉੱਥੇ ਦੂਰ ਤੱਕ ਕਿਤੇ ਵੀ ਪਾਣੀ ਨਹੀਂ ਮਿਲਦਾ ਸੀ। ਜਦੋਂ ਦੁਪਹਿਰ ਦਾ ਸਮਾਂ ਹੋਇਆ ਤਾਂ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਮੈਨੂੰ ਪਿਆਸ ਲੱਗੀ ਹੈ, ਕਿਰਪਾ ਕਰਕੇ ਮੈਨੂੰ ਪਾਣੀ ਪਿਲਾਉਣ ਦਾ ਕੋਈ ਯਤਨ ਕਰੋ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇੱਥੋਂ ਦੂਰ ਦੂਰ ਤੱਕ ਕੋਈ ਬਸਤੀ ਵਿਖਾਈ ਨਹੀਂ ਦਿੰਦੀ, ਕੇਵਲ ਇਸ ਪਹਾੜੀ ਦੀ ਸਿਖਰ ਉੱਤੇ ਇੱਕ ਝੌਂਪੜੀ ਹੈ, ਉੱਥੇ ਪਾਣੀ ਜ਼ਰੂਰ ਹੋਵੇਗਾ, ਤੁਸੀਂ ਉੱਥੇ ਜਾ ਕੇ ਪਾਣੀ ਪੀ ਆਓ। ਭਾਈ ਮਰਦਾਨਾ ਜੀ ਗੁਰੂ ਜੀ ਦੀ ਆਗਿਆ ਲੈ ਕੇ ਪਹਾੜੀ ਦੀ ਸਿਖਰ ਉੱਤੇ ਪਹੁੰਚ ਗਏ। ਉੱਥੇ ਉਹਨਾਂ ਨੂੰ ਇੱਕ ਸੂਫੀ ਫਕੀਰ ਇਬਾਦਤ ਕਰਦੇ ਹੋਏ ਵਿਖਾਈ ਦਿੱਤਾ ਕਿ ਜੋ ਪਹਿਲਾਂ ਕਦੇ ਕੰਧਾਰ ਅਫਗਾਨਿਸਤਾਨ ਦਾ ਰਹਿਣ ਵਾਲਾ ਸੀ, ਇਸ ਲਈ ਉਹਨਾਂ ਨੂੰ ਉੱਥੇ ਦਿਹਾਤ ਵਿੱਚ ਵਲੀ ਕੰਧਾਰੀ ਦੇ ਨਾਮ ਨਾਲ ਬੁਲਾਉਂਦੇ ਸਨ। ਵਲੀ ਕੰਧਾਰੀ ਨੇ ਭਾਈ ਮਰਦਾਨਾ ਜੀ ਨੂੰ ਪੁੱਛਿਆ ਕਿ ਤੁਸੀਂ ਇੱਥੇ ਕਿਉਂ ਆਏ ਹੋ ਤੇ ਕਿੱਥੇ ਜਾ ਰਹੇ ਹੋ? ਤੁਸੀਂ ਇਕੱਲੇ ਹੋ ਜਾਂ ਕੋਈ ਹੋਰ ਵੀ ਤੁਹਾਡੇ ਨਾਲ ਹੈ?
ਅਸੀਂ ਕਸ਼ਮੀਰ ਤੋਂ ਆ ਰਹੇ ਹਾਂ ਤੇ ਪੰਜਾਬ ਵੱਲ ਜਾਣਾ ਹੈ। ਮੈਂ ਇਕੱਲਾ ਨਹੀਂ ਹਾਂ, ਮੇਰੇ ਨਾਲ ਮੇਰੇ ਗੁਰੂ ਨਾਨਕ ਦੇਵ ਜੀ ਵੀ ਹਨ। ਇਹ ਜਵਾਬ ਸੁਣ ਕੇ ਉਹ ਬੋਲਿਆ, ਤੁਹਾਡਾ ਕੀ ਨਾਮ ਹੈ ਤੇ ਤੂੰ ਕਿਸ ਜਾਤੀ ਨਾਲ ਸੰਬੰਧ ਰੱਖਦਾ ਹੈ? ਭਾਈ ਮਰਦਾਨਾ ਜੀ ਨੇ ਕਿਹਾ ਕਿ ਮੈਂ ਜਾਤੀ ਤੋਂ ਮਰਾਸੀ ਹਾਂ, ਮੇਰਾ ਨਾਮ ਮਰਦਾਨਾ ਹੈ, ਜਨਮ ਤੋਂ ਮੁਸਲਮਾਨ ਹਾਂ। ਇਹ ਗੱਲ ਸੁਣਦਿਆਂ ਹੀ ਵਲੀ ਕੰਧਾਰੀ ਗੁੱਸਾ ਹੋ ਕੇ ਕਹਿਣ ਲੱਗਾ, ਤੂੰ ਮੁਸਲਮਾਨ ਹੋ ਕੇ ਇੱਕ ਹਿੰਦੂ ਕਾਫਰ ਨੂੰ ਆਪਣਾ ਮੁਰਸ਼ਿਦ ਮੰਨਦਾ ਹੈ, ਤੈਨੂੰ ਤਾਂ ਮਰ ਹੀ ਜਾਣਾ ਚਾਹੀਦਾ ਹੈ। ਮੈਂ ਤੇਰੇ ਵਰਗੇ ਨੂੰ ਪਾਣੀ ਨਹੀਂ ਪਿਆ ਸਕਦਾ। ਭਾਈ ਮਰਦਾਨਾ ਜੀ ਸ਼ਾਂਤ ਰਹੇ। ਉਹਨਾਂ ਨੇ ਇੱਕ ਵਾਰ ਫਿਰ ਵਲੀ ਕੰਧਾਰੀ ਨੂੰ ਨਿਮਰਤਾ ਨਾਲ ਕਿਹਾ ਕਿ ਹੇ ਸਾਈਂ ਜੀ, ਤੁਸੀਂ ਮੈਨੂੰ ਪਾਣੀ ਪਿਆ ਦਿਓ, ਮੈਂ ਪਿਆਸਾ ਹਾਂ। ਪਿਆਸੇ ਨੂੰ ਪਾਣੀ ਪਿਆਉਣਾ ਵੱਡਾ ਕਾਰਜ ਹੈ। ਪਰ ਵਲੀ ਕੰਧਾਰੀ ਹੋਰ ਜ਼ਿਆਦਾ ਗੁੱਸਾ ਹੋ ਕੇ ਕਹਿਣ ਲੱਗਾ, ਜੇਕਰ ਤੂੰ ਸਿੱਧਾ ਜਾਂਦਾ ਹੈ ਤਾਂ ਠੀਕ ਹੈ, ਨਹੀਂ ਤਾਂ ਮਾਰ ਪਿੱਟ ਕੇ ਭਜਾ ਦੇਵਾਂਗਾ। ਇਸ ਉੱਤੇ ਮਰਦਾਨਾ ਜੀ ਨਿਰਾਸ਼ ਹੋ ਕੇ ਪਰਤ ਆਏ। ਗੁਰੂ ਜੀ ਨੂੰ ਪੂਰੀ ਘਟਨਾ ਕਹਿ ਸੁਣਾਈ। ਉਹ ਤੁਹਾਡੀ ਬਹੁਤ ਬੇਇੱਜ਼ਤੀ ਕਰ ਰਿਹਾ ਸੀ, ਮੈਨੂੰ ਗਾਲੀਆਂ ਦੇ ਰਿਹਾ ਸੀ, ਜਿਵੇਂ ਕਿ ਤੈਨੂੰ ਜੀਣ ਦਾ ਕੋਈ ਅਧਿਕਾਰ ਨਹੀਂ। ਗੁਰੂ ਨਾਨਕ ਦੇਵ ਜੀ ਨੇ ਬਹੁਤ ਸਬਰ ਨਾਲ ਸਭ ਗੱਲਬਾਤ ਸੁਣੀ ਤੇ ਕਿਹਾ, ਇਸ ਵਿੱਚ ਅਜਿਹੀ ਕਿਹੜੀ ਗਲਤ ਗੱਲ ਹੈ? ਫਕੀਰ ਸਾਈਂ ਨੂੰ ਕ੍ਰੋਧ ਆ ਗਿਆ ਹੋਵੇਗਾ। ਖੈਰ, ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਫੇਰ ਜਾਓ, ਉਸ ਨੂੰ ਬਹੁਤ ਨਿਮਰਤਾ ਨਾਲ ਪ੍ਰਾਰਥਨਾ ਕਰੋ ਕਿ ਪਾਣੀ ਪਿਆ ਦਿਓ। ਗੁਰੂ ਜੀ ਦਾ ਆਦੇਸ਼ ਮੰਨ ਕੇ ਭਾਈ ਮਰਦਾਨਾ ਜੀ ਨੇ ਫਿਰ ਪਹਾੜੀ ਦੀ ਸਿਖਰ ਉੱਤੇ ਪਹੁੰਚੇ। ਬਹੁਤ ਹੀ ਨਿਮਰਤਾ ਨਾਲ ਪ੍ਰਾਰਥਨਾ ਕਰਨ ਲੱਗੇ, ਹੇ ਸਾਈਂ ਜੀ, ਤੁਸੀਂ ਮਹਾਨ ਹੋ, ਤੁਸੀਂ ਮੇਰੀ ਭੁੱਲ ਦੇ ਵੱਲ ਧਿਆਨ ਨਾ ਦੇਵੋ, ਮੈਨੂੰ ਪਾਣੀ ਪਿਆ ਦਿਓ, ਨਹੀਂ ਤਾਂ ਮੈਂ ਪਿਆਸਾ ਹੀ ਮਰ ਜਾਵਾਂਗਾ। ਇਹ ਗੱਲ ਸੁਣ ਕੇ ਵਲੀ ਕੰਧਾਰੀ ਬਹੁਤ ਜ਼ੋਰ ਨਾਲ ਹੱਸਿਆ, ਕਹਿਣ ਲੱਗਾ, ਹੇ ਮੂਰਖ, ਜਿਸ ਨੂੰ ਤੂੰ ਆਪਣਾ ਮੁਰਸ਼ਿਦ ਯਾਨੀ ਕਿ ਗੁਰੂ ਬਣਾਇਆ ਹੈ, ਉਸ ਵਿੱਚ ਇੰਨੀ ਵੀ ਆਤਮ ਸ਼ਕਤੀ ਨਹੀਂ ਹੈ ਜੋ ਤੈਨੂੰ ਪਾਣੀ ਪਿਆ ਦੇਵੇ। ਉਸ ਨੇ ਤੈਨੂੰ ਮੇਰੇ ਕੋਲ ਦੁਬਾਰਾ ਕਿਉਂ ਭੇਜਿਆ ਹੈ? ਤੇ ਡਾਂਟਦੇ ਹੋਏ ਉਸ ਨੇ ਭਾਈ ਮਰਦਾਨਾ ਜੀ ਨੂੰ ਨਿਰਾਸ਼ ਵਾਪਸ ਭੇਜ ਦਿੱਤਾ। ਵਾਪਸ ਆ ਕੇ ਭਾਈ ਮਰਦਾਨਾ ਜੀ ਨੇ ਗੁਰੂ ਚਰਨਾਂ ਵਿੱਚ ਲੇਟ ਗਏ। ਕਹਿਣ ਲੱਗੇ, ਗੁਰੂ ਜੀ, ਉਸ ਨੇ ਮੈਨੂੰ ਲੱਖ ਮਿੰਨਤਾਂ ਕਰਨ ਉੱਤੇ ਵੀ ਪਾਣੀ ਨਹੀਂ ਪਿਲਾਇਆ। ਕੁੱਟਣ ਦੀ ਧਮਕੀ ਦਿੰਦੇ ਹੋਏ ਤੁਹਾਡੀ ਵੀ ਬੇਇੱਜ਼ਤੀ ਕੀਤੀ। ਹੁਣ ਤਾਂ ਬਸ ਤੁਸੀਂ ਮੈਨੂੰ ਪਾਣੀ ਪਿਆ ਦਿਓ, ਨਹੀਂ ਤਾਂ ਮੈਂ ਇੱਥੇ ਪ੍ਰਾਣ ਤਿਆਗ ਦੇਵਾਂਗਾ। ਗੁਰੂ ਨਾਨਕ ਦੇਵ ਜੀ ਮੁਸਕਰਾ ਪਏ, ਕਹਿਣ ਲੱਗੇ, ਉਹ ਫਕੀਰ ਸਾਈਂ ਹੈ, ਉਸ ਦੀ ਗੱਲ ਦਾ ਭੈੜਾ ਨਹੀਂ ਮੰਨਦੇ। ਇੱਕ ਵਾਰ ਤੈਨੂੰ ਫਿਰ ਉਸ ਦੇ ਕੋਲ ਜਾਣਾ ਹੀ ਹੋਵੇਗਾ, ਸ਼ਾਇਦ ਉਸ ਨੂੰ ਤਰਸ ਹੀ ਆ ਜਾਵੇ। ਭਾਈ ਮਰਦਾਨਾ ਜੀ ਨਾ ਚਾਹੁੰਦੇ ਹੋਏ ਵੀ ਗੁਰੂ ਜੀ ਦੇ ਆਦੇਸ਼ ਨੂੰ ਮੰਨਦੇ ਹੋਏ ਤੀਜੀ ਵਾਰ ਪਹਾੜੀ ਦੀ ਸਿਖਰ ਉੱਤੇ ਪਹੁੰਚੇ। ਪਾਣੀ ਲਈ ਨਿਮਰਤਾ ਭਰੀ ਪ੍ਰਾਰਥਨਾ ਕਰਨ ਲੱਗੇ, ਪਰ ਵਲੀ ਕੰਧਾਰੀ ਇਸ ਵਾਰ ਭਾਈ ਮਰਦਾਨਾ ਜੀ ਨੂੰ ਵੇਖ ਕੇ ਅੱਗ ਬਬੂਲਾ ਹੋ ਉੱਠਿਆ। ਉਸਨੇ ਇੱਕ ਲਾਠੀ ਲਈ ਤੇ ਭਾਈ ਮਰਦਾਨਾ ਜੀ ਨੂੰ ਕੁੱਟਣ ਭੇਜਿਆ। ਭਾਈ ਮਰਦਾਨਾ ਜੀ ਇਹ ਵੇਖ ਕੇ ਵਲੀ ਉਸ ਨੂੰ ਕੁੱਟਣ ਵਾਲਾ ਹੈ, ਭੱਜ ਕੇ ਪਹਾੜੀ ਤੋਂ ਹੇਠਾਂ ਉਤਰਨ ਲੱਗਾ ਤੇ ਨਿਢਾਲ ਦਸ਼ਾ ਵਿੱਚ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਉੱਤੇ ਡਿੱਗ ਕੇ ਕਹਿਣ ਲੱਗਾ, ਹੁਣ ਮੈਂ ਪਿਆਸ ਨਾਲ ਪ੍ਰਾਣ ਤਿਆਗ ਰਿਹਾ ਹਾਂ। ਜੇਕਰ ਤੁਸੀਂ ਮੈਨੂੰ ਜਿੰਦਾ ਵੇਖਣਾ ਚਾਹੁੰਦੇ ਹੋ ਤਾਂ ਮੈਨੂੰ ਤੁਰੰਤ ਪਾਣੀ ਪਿਆ ਦਿਓ। ਗੁਰੂ ਜੀ ਨੇ ਉਸ ਨੂੰ ਸਬਰ ਰੱਖਣ ਲਈ ਕਿਹਾ, ਅਸੀਂ ਤੁਹਾਨੂੰ ਮਰਨ ਨਹੀਂ ਦੇਵਾਂਗੇ। ਤੁਸੀਂ ਆਪਣੀ ਲੋੜ ਅਨੁਸਾਰ ਪਾਣੀ ਪੀ ਲੈਣਾ, ਪਰ ਇਸ ਤੋਂ ਪਹਿਲਾਂ ਇਹ ਛੋਟੀ ਜਿਹੀ ਚਟਾਨ ਹਟਾਣੀ ਹੋਵੇਗੀ। ਇਸ ਦੇ ਹੇਠਾਂ ਪਾਣੀ ਹੀ ਪਾਣੀ ਹੈ। ਭਾਈ ਮਰਦਾਨਾ ਜੀ ਨੇ ਤੁਰੰਤ ਆਗਿਆ ਮੰਨ ਕੇ ਚਟਾਨ ਨੂੰ ਸਿਰਕਣ ਦਾ ਯਤਨ ਕੀਤਾ। ਜਿਵੇਂ ਹੀ ਉਹ ਚਟਾਨ ਜਰਾ ਜਿਹੀ ਸਿਰਕੀ ਤਾਂ ਹੇਠਾਂ ਮਿੱਠੇ ਪਾਣੀ ਦਾ ਇੱਕ ਚਸ਼ਮਾ ਫੁੱਟ ਨਿਕਲਿਆ। ਭਾਈ ਜੀ ਬਹੁਤ ਖੁਸ਼ ਹੋਏ। ਉਹਨਾਂ ਨੇ ਆਪਣੀ ਪਿਆਸ ਬੁਝਾਈ ਫਿਰ ਕੀਰਤਨ ਕਰਨ ਵਿੱਚ ਲੀਨ ਹੋ ਗਏ। ਉਧਰ ਵਲੀ ਕੰਧਾਰੀ ਨੂੰ ਜਦੋਂ ਪਾਣੀ ਦੀ ਲੋੜ ਹੋਈ ਤਾਂ ਉਹ ਆਪਣੀ ਬਾਉਲੀ ਉੱਤੇ ਪਹੁੰਚਿਆ, ਪਰ ਕੀ ਵੇਖਦਾ ਹੈ ਕਿ ਉਸ ਦੀ ਬਾਉਲੀ ਤਾਂ ਸੁੱਕ ਗਈ ਸੀ। ਉੱਥੇ ਪਾਣੀ ਦੇ ਸਥਾਨ ਉੱਤੇ ਚਿੱਕੜ ਹੀ ਚਿੱਕੜ ਰਹਿ ਗਿਆ ਸੀ। ਇਹ ਵੇਖ ਕੇ ਉਹ ਬਹੁਤ ਵਿਆਕੁਲ ਹੋਇਆ। ਸੋਚਣ ਲੱਗਾ, ਹੋ ਸਕਦਾ ਹੈ ਉਸ ਕਾਫਰ ਫਕੀਰ ਦੀ ਅਜ਼ਮਤ ਦੇ ਕਾਰਨ ਪਾਣੀ ਸੁੱਕ ਗਿਆ ਹੋਵੇ। ਉਹ ਪਹਾੜੀ ਦੇ ਹੇਠਾਂ ਦੇਖਣ ਲੱਗਾ ਤਾਂ ਪਤਾ ਚੱਲਿਆ ਕਿ ਹੇਠਾਂ ਪਾਣੀ ਦੇ ਝਰਨੇ ਵਗ ਰਹੇ ਸਨ। ਗੁਰੂ ਨਾਨਕ ਦੇਵ ਜੀ ਨੂੰ ਕੀਰਤਨ ਵਿੱਚ ਵਿਅਸਤ ਪਾਇਆ। ਇਹ ਸਭ ਵੇਖ ਕੇ ਉਹ ਕ੍ਰੋਧ ਨਾਲ ਅੰਨ੍ਹਾ ਹੋ ਗਿਆ। ਉਸ ਨੇ ਕਿਹਾ, ਇਹ ਕਾਫਰ ਨਾਪਾਕ ਪਵਿੱਤਰ ਰਾਗ ਵਿੱਚ ਗਾਉਂਦਾ ਹੈ, ਇਸ ਨੂੰ ਮੌਤ ਦੇ ਘਾਟ ਉਤਾਰਨਾ ਹੀ ਬਿਹਤਰ ਹੋਵੇਗਾ। ਇਸ ਲਈ ਉਸਨੇ ਇੱਕ ਵੱਡੀ ਚਟਾਨ ਗੁਰੂ ਜੀ ਦੇ ਵੱਲ ਧਕੇਲ ਦਿੱਤੀ, ਜੋ ਕਿ ਬਹੁਤ ਤੇਜ਼ ਰਫ਼ਤਾਰ ਨਾਲ ਰਿੜ੍ਹਦੀ ਹੋਈ ਗੁਰੂ ਨਾਨਕ ਦੇਵ ਜੀ ਦੇ ਵੱਲ ਵਧਣ ਲੱਗੀ। ਪਰ ਇਹ ਕੀ ਸੀ ਕਿ ਗੁਰੂ ਨਾਨਕ ਦੇਵ ਜੀ ਨੇ ਚਟਾਨ ਦੀ ਭਿਆਨਕ ਆਵਾਜ਼ ਸੁਣ ਕੇ ਆਪਣਾ ਹੱਥ ਉਸ ਵੱਲ ਕਰ ਦਿੱਤਾ, ਮੰਨ ਲਓ ਕਹਿ ਰਹੇ ਹੋਣ, ਹੇ ਚਟਾਨ ਰੁਕੋ। ਬਸ ਫਿਰ ਕੀ ਸੀ, ਉਹ ਚਟਾਨ ਹੇਠਾਂ ਆਉਂਦੇ ਆਉਂਦੇ ਹੌਲੀ ਰਫ਼ਤਾਰ ਵਿੱਚ ਚਲੀ ਗਈ ਤੇ ਅਖੀਰ ਵਿੱਚ ਗੁਰੂ ਨਾਨਕ ਦੇਵ ਜੀ ਨਾਲ ਛੋਹ ਕੇ ਉੱਥੇ ਹੀ ਖੜ੍ਹੀ ਹੋ ਗਈ। ਇਸ ਦ੍ਰਿਸ਼ ਨੂੰ ਵੇਖ ਕੇ ਵਲੀ ਕੰਧਾਰੀ ਵਿਆਕੁਲ ਹੋ ਉੱਠਿਆ। ਉਹ ਸੋਚਣ ਲੱਗਾ ਕਿ ਕਿਤੇ ਉਸ ਤੋਂ ਭੁੱਲ ਹੋ ਗਈ ਹੈ, ਉਸ ਨੂੰ ਇੱਕ ਵਾਰ ਇਸ ਫਕੀਰ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਇਹ ਵਿਚਾਰ ਕਰਕੇ ਉਹ ਪਹਾੜੀ ਤੋਂ ਹੇਠਾਂ ਉਤਰਿਆ ਤੇ ਗੁਰੂ ਜੀ ਦੀ ਸ਼ਰਨ ਵਿੱਚ ਆ ਗਿਆ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਕਿਹਾ, ਕਰਦੇ ਹੋ ਇਬਾਦਤ, ਪਰ ਦੋ ਘੂਟ ਪਾਣੀ ਵੀ ਅੱਲਾ ਦੇ ਨਾਮ ਉੱਤੇ ਨਹੀਂ ਪਿਆ ਸਕਦੇ। ਫਕੀਰੀ ਕੀ, ਇਹ ਤਾਂ ਨਫ਼ਰਤ ਹੈ। ਫਕੀਰ ਹੋ ਕੇ ਦਿਲ ਵਿੱਚ ਇੰਨਾ ਮਤਭੇਦ, ਇਹ ਮੋਮਨ ਹੈ, ਉਹ ਕਾਫਰ ਹੈ। ਹਰ ਇੱਕ ਇਨਸਾਨ ਵਿੱਚ ਉਸ ਖੁਦਾ ਦਾ ਨੂਰ ਵਿਖਾਈ ਨਹੀਂ ਦਿੰਦਾ, ਤਾਂ ਇਬਾਦਤ ਕਿਵੇਂ ਪ੍ਰਵਾਨ ਚੜ੍ਹੇਗੀ? ਇਹ ਗੱਲਾਂ ਸੁਣ ਕੇ ਵਲੀ ਕੰਧਾਰੀ ਦਾ ਸਾਰਾ ਹੰਕਾਰ ਚਕਨਾਚੂਰ ਹੋ ਗਿਆ ਤੇ ਉਸ ਨੇ ਗੁਰੂ ਨਾਨਕ ਦੇਵ ਜੀ ਦੇ ਕੋਲੋਂ ਮਾਫ਼ੀ ਮੰਗੀ ਤੇ ਬੇਨਤੀ ਕੀਤੀ। ਗੁਰੂ ਜੀ ਉਸ ਨੂੰ ਉਪਦੇਸ਼ ਦਿੰਦੇ ਹੋਏ ਕਹਿੰਦੇ ਹਨ, ਬਾਕੀ ਦੇ ਜੀਵਨ ਵਿੱਚ ਇਬਾਦਤ ਦੇ ਨਾਲ-ਨਾਲ ਸੇਵਾ ਵੀ ਕਰਿਆ ਕਰੋ, ਜਿਸ ਨਾਲ ਹੰਕਾਰ ਤੈਨੂੰ ਆਪਣੇ ਲਕਸ਼ ਤੋਂ ਵਿਚਲਿਤ ਨਹੀਂ ਕਰ ਸਕਦਾ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਵਲੀ ਕੰਧਾਰੀ ਨੂੰ ਉਪਦੇਸ਼ ਦੇ ਕੇ ਸਿੱਧੇ ਰਸਤੇ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।